ਇੱਕ ਬੇਹੱਦ ਅਹਿਮ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਦੋ ਧਿਰਾਂ ਆਪਸ ਦੇ ਵਿੱਚ ਲੜਦੀਆਂ ਨਜ਼ਰ ਆਈਆਂ, ਜਿਸ ਤੋਂ ਬਾਅਦ ਮੌਕੇ ਤੇ ਮਾਹੌਲ ਤਣਾਅਪੂਰਨ ਪੈਦਾ ਹੋਇਆ। ਬੇਹੱਦ ਹੀ ਮੰਦਭਾਗੀਆਂ ਤਸਵੀਰਾਂ, ਜਿੱਥੇ ਦੋ ਧਿਰਾਂ ਦੇ ਵਿੱਚ ਝੜਪ ਹੋਈ ਤੇ ਇੱਕ ਦੂਸਰੇ ਤੇ ਇੱਟਾਂ ਰੋੜੇ ਮਾਰ ਕੇ ਜੋ ਹੈ ਇੱਕ ਦੂਸਰੇ ਤੇ ਹਮਲੇ ਕੀਤੇ ਤੇ ਜਿਸ ਤੋਂ ਬਾਅਦ ਕੁਝ ਲੋਕ ਇਸ ਪੂਰੀ ਘਟਨਾ ਦੇ ਵਿੱਚ ਜ਼ਖਮੀ ਹੋਏ ਹੋਏ ਨੇ। ਮਾਮਲਾ ਸੁਲਤਾਨਪੁਰ ਲੋਧੀ ਦਾ ਹੈ, ਜਿੱਥੇ ਸੁਲਤਾਨਪੁਰ ਲੋਧੀ ਦੇ ਰੋਡ ਰੇਂਜ ਤੇ ਵਿੱਚ ਰੋਜ਼ ਰੇਂਜ ਤੇ ਜਿੱਥੇ ਦੋ ਧਿਰਾਂ ਦੇ ਵਿਚਕਾਰ ਝੜਪ ਹੋ ਗਈ ਔਰ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਪੂਰੇ ਮਾਮਲੇ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੂਰਾ ਆਖਰਕਾਰ ਮਾਮਲਾ ਕੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੁਲਤਾਨਪੁਰ ਲੋਧੀ ਦੇ ਪਿੰਡ ਥੇਵਾਲਾ ਦੇ ਵਿੱਚ ਰੋਡ ਰੇਂਜ ਦੌਰਾਨ ਦੋ ਧਿਰਾਂ ਵਿਚਕਾਰ ਝੜਪ ਹੋਈ ਹੈ। ਪੂਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ। ਬਿਨੀ ਜਾਣਕਾਰੀ ਦੇ ਵਿੱਚ ਦੋਵਾਂ ਧਿਰਾਂ ਵਿਚਕਾਰ ਲੰਬੇ ਸਮੇਂ ਤੱਕ ਇੱਟਾਂ ਤੇ ਰੋੜਿਆਂ ਦੀ ਵਰਸ਼ਾ ਹੋਈ, ਜਿਸ ਕਰਕੇ ਕਈ ਲੋਕ ਜ਼ਖਮੀ ਹੋਏ। ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਹੋਈ ਹੈ। ਦੱਸਿਆ ਜਾ ਰਿਹਾ ਕਿ ਇਸ ਦੌਰਾਨ ਤਿੰਨ ਵਿਅਕਤੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਮਾਮਲੇ ਵਿੱਚ ਸਭ ਤੋਂ ਗੰਭੀਰ ਪੱਖ ਇਹ ਸਾਹਮਣੇ ਆਇਆ ਕਿ ਝਗੜੇ ਦੌਰਾਨ ਇੱਕ ਧਿਰ ਦੇ ਨੌਜਵਾਨ ਵੱਲੋਂ ਪਿਸਤੌਲ ਕੱਢਣ ਦੀ ਚਰਚਾ ਵੀ ਹੋਈ, ਜਦਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਚੋਣਾਂ ਦੇ ਮੱਦੇਨਜ਼ਰ ਪੇਂਡੂ ਖੇਤਰਾਂ ਅੰਦਰ ਡਿਪਟੀ ਕਮਿਸ਼ਨਰ ਵੱਲੋਂ ਹਥਿਆਰ ਲਿਜਾਣ ਤੇ ਸਖਤ ਹੁਕਮਾਂ ਦੀ ਜਿਹੜੀ ਰੋਕ ਲਗਾਈ ਗਈ ਹੈ, ਉਲੰਘਣਾ ਮੰਨੀ ਜਾ ਰਹੀ ਹੈ। ਜਿਸ ਤਰੀਕੇ ਨਾਲ ਪਿਸਤੌਲ ਦੀਆਂ ਗੱਲਾਂ ਹੋਈਆਂ, ਇਸ ਘਟਨਾ ਤੋਂ ਬਾਅਦ ਪ੍ਰਸ਼ਾਸਨਿਕ ਕਦਮਾਂ ਤੇ ਵੀ ਸਵਾਲ ਖੜੇ ਹੋਏ, ਕਿਉਂਕਿ ਹਾਲ ਹੀ ਵਿੱਚ 1 ਦਸੰਬਰ ਨੂੰ ਡਿਪਟੀ ਕਮਿਸ਼ਨਰ ਕਪੂਰਥਲਾ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਸਨ ਤੇ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਤੁਰੰਤ ਪਹੁੰਚਦੀ ਹੈ ਔਰ ਪੂਰੀ ਸਥਿਤੀ ਦਾ ਜਾਇਜ਼ਾ ਲਿੱਤਾ ਜਾਂਦਾ ਹੈ। ਸੁਲਤਾਨਪੁਰ ਲੋਧੀ ਦਰਿੰਦਰ ਵਰਮਾ ਨੇ ਦੱਸਿਆ ਕਿ ਹਾਲੇ ਤੱਕ ਗੋਲੀ ਚੱਲਣ ਦੀ ਕੋਈ ਪੁਸ਼ਟੀ ਨਹੀਂ ਹੋਈ ਹੈ। ਉਹਨਾਂ ਕਿਹਾ ਕਿ ਜ਼ਖਮੀਆਂ ਦੇ ਬਿਆਨ ਦਰਜ ਕਰਨ ਤੋਂ ਬਾਅਦ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਪੂਰੇ ਮਾਮਲੇ ਨੂੰ ਜਿਹੜਾ ਵਾ ਬੜੀ ਗੰਭੀਰਤਾ ਦੇ ਨਾਲ ਦੇਖ ਰਹੀ ਹੈ। ਸੁਲਤਾਨਪੁਰ ਲੋਧੀ ਦੇ ਵਿੱਚ ਇਹ ਮਾਹੌਲ ਭਖਦਾ ਹੋਇਆ ਨਜ਼ਰ ਆਇਆ, ਜਿੱਥੇ ਦੋ ਧਿਰਾਂ ਆਪਸ ਦੇ ਵਿੱਚ ਭੜੀਆਂ ਤੇ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ, ਦੋ ਧਿਰਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ। ਆਖਰ ਕਾਰਨ ਕੀ ਸੀ, ਉਸ ਬਾਬਤ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਪੂਰੀ ਸਥਿਤੀ ਨੂੰ ਕੰਟਰੋਲ ਕੀਤਾ ਗਿਆ ਤੇ ਨਾਲ ਹੀ ਇੱਕ ਦੂਸਰੇ ਤੇ ਹਮਲਾ ਵੀ ਜਿਹੜਾ ਕੀਤਾ ਗਿਆ। ਤਾਂ ਪਿਸਤੌਲ ਕੱਢਣ ਦੀਆਂ ਗੱਲਾਂ ਹੋਈਆਂ, ਹਾਲਾਂਕਿ ਗੋਲੀ ਨਹੀਂ ਚੱਲੀ ਹੈ, ਇਸ ਦੀ ਕੋਈ ਪੁਸ਼ਟੀ ਨਹੀਂ ਹੋਈ ਹੈ, ਪਰ ਮਾਮਲਾ ਬਹੁਤ ਗੰਭੀਰ ਦੱਸਿਆ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕੁਝ ਪ੍ਰਸ਼ਾਸਨ ਦੇ ਬਿਆਨ ਨੇ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਹਾਂ।
ਦੁਕਾਨ ਕਰਦੇ ਹੋ?
ਕਰਿਆਨੇ ਦੀ, ਸਬਜ਼ੀ ਦੀ।
ਕੀ ਨਾਮ ਹੈ ਤੁਹਾਡਾ?
ਬਲਦੇਵ ਸਿੰਘ।
ਇਹ ਕਿਹੜਾ ਪਿੰਡ ਹੈ ਜਿੱਥੇ ਤੁਸੀਂ ਦੁਕਾਨ ਕਰਦੇ ਹੋ?
ਠੇ ਠੇ ਵਾਲਾ।
ਇਹ ਵਾਲਾ?
ਹਾਂਜੀ।
ਕੀ ਘਟਨਾ ਹੋਈ ਥੋੜਾ ਟਾਈਮ ਪਹਿਲਾਂ ਇੱਥੇ?
ਇੱਥੇ ਗੱਡੀ ਇੱਕ ਆਈ ਹੈ ਜੀ, ਉਹ ਆਪਸ ਵਿੱਚ ਗੱਲਾਂ ਕਰਦੇ ਸੀ ਪਹਿਲਾਂ ਵੀ ਸ਼ੀਸ਼ਾ ਟੁੱਟ ਗਿਆ ਤੇ ਉਹ ਗੱਡੀ ਵਾਲਾ ਕਹਿੰਦਾ ਵੀ ਕੋਈ ਨਹੀਂ, ਗੱਡੀ ਅਸੀਂ ਪਵਾ ਦਿੰਦੇ ਸ਼ੀਸ਼ਾ ਤੁਹਾਡਾ।
ਅੱਛਾ ਜੀ।
ਤੇ ਉਹ ਮੰਨ ਵੀ ਗਏ। ਮੁੜ ਕੇ ਫੇਰ ਇੱਕਦਮ ਹੀ ਇਕੱਠੇ ਹੋ ਕੇ ਪਤਾ ਨਹੀਂ ਕੀ ਬਣਿਆ ਕੀ ਨਹੀਂ।
ਇੱਟਾਂ ਰੋੜੇ ਵੀ ਚੱਲੇ ਆ ਕੋਈ ਇੱਥੇ?
ਹਾਂਜੀ ਹਾਂਜੀ।
ਕੋਈ ਆਵਾਜ਼ ਸੁਣੀ, ਕੋਈ ਫਾਇਰਿੰਗ ਵੀ ਹੋਈ ਇੱਥੇ?
ਨਹੀਂ, ਫਾਇਰਿੰਗ ਤਾਂ ਨਹੀਂ ਕੋਈ ਸੁਣਿਆ ਮੈਂ। ਅੰਦਰ ਬੈਠੇ ਹੁਣ ਕੀ ਪਤਾ ਲੱਗਦਾ, ਗਾਹਕ ਆਪਦੇ ਕੰਮ ਕਰਦੇ ਸੀ।
ਅੱਛਾ ਜੀ। ਠੀਕ ਹੈ ਜੀ।
ਤੇ ਇੱਥੇ ਲੜਾਈ ਨਾ ਹੈਂ?
ਤੇ ਮੌਕੇ ਤੇ ਪੁਲਿਸ ਪਹੁੰਚੀ ਸੀ? ਮੌਕੇ ਤੇ ਪੁਲਿਸ ਆ ਗਈ ਸੀ?
ਨਹੀਂ।
ਨਹੀਂ ਆਈ ਸੀ?
ਬਾਅਦ ਚ ਆਈ।
ਬਾਅਦ ਵਿੱਚ ਆਈ ਪੁਲਿਸ।
ਹਾਂਜੀ।
ਕਿੰਨਾ ਕੁ ਚਿਰ ਬਾਅਦ?
ਉਹ ਇਹ ਅੱਧਾ ਘੰਟਾ ਵੱਧ ਤੋਂ ਵੱਧ।
ਕਿੰਨਾ ਕੁ ਚਿਰ ਜਿਹੜਾ ਝਗੜਾ ਚੱਲਦਾ ਰਿਹਾ ਲਗਾਤਾਰ?
ਇਹ ਚੱਲਦਾ ਰਿਹਾ 15-20 ਮਿੰਟ ਇੱਥੇ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਇੱਥੇ ਜੀ?
ਐਵੇਂ ਕਹੀ ਅੰਦਰ ਖੜੇ ਸੀ।
ਆਵਾਜ਼ਾਂ ਸੁਣਾਈ ਦਿੱਤੀਆਂ? ਗਿਣਤੀ ਨਹੀਂ ਦੱਸ।
ਆਵਾਜ਼ਾਂ ਸਿੱਧੀਆਂ, ਗਿਣਤੀ ਨਹੀਂ ਕੋਈ ਵੀ ਕੀ ਚੱਲਿਆ ਕੀ ਨਹੀਂ।
ਕਿੰਨੇ ਕੁ ਨੌਜਵਾਨ ਸੀ ਇੱਥੇ ਹੀ ਆਏ?
ਹੋਣੇ ਕੋਈ 40-50।
ਅੱਛਾ, ਲੜਾਈ ਦਾ ਮੁੱਢ ਕਾਰਨ ਜਿਹੜਾ ਟੱਕਰੀ?
ਉਹ ਗੱਡੀ ਦੇ ਸ਼ੀਸ਼ੇ ਤੋਂ ਹੀ ਆ ਬਸ।
ਅੱਛਾ ਜੀ।
ਉਹ ਇੱਕ ਲੇਡੀ ਜੀ ਸੀ ਤੇ ਇੱਕ ਬੰਦਾ ਸੀ।
ਜੀ।
ਸ਼ਾਮ ਨੂੰ ਲਗਭਗ 4 ਵਜੇ ਤੋਂ ਪਹਿਲੇ ਆਪਾਂ ਨੂੰ ਇੱਕ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਰੋਡ ਰੇਜ ਦਾ ਇਨਸੀਡੈਂਟ ਹੋਇਆ ਹੈ, ਉੱਥੇ ਦੋ ਗਾੜੀ ਆਪਸ 'ਚ ਵੱਜੀ ਹੈ, ਉਹਨਾਂ ਦੇ ਸੀਸੇ ਵੱਜੇ ਨੇ। ਉਹਦੇ ਬਾਅਦ ਪੁਲਿਸ ਮੌਕੇ ਤੇ ਪਹੁੰਚ ਕੇ ਉੱਥੋਂ ਸੀਸੀਟੀਵੀ ਕਲੈਕਟ ਕੀਤਾ ਹੈ ਤੇ ਬਾਕੀ ਦੀ ਕਾਨੂੰਨੀ ਕਾਰਵਾਈ ਆਪਾਂ ਕਰ ਰਹੇ ਹਾਂ, ਅੰਡਰ ਇਨਵੈਸਟੀਗੇਸ਼ਨ ਮੈਟਰ।
ਹੁਣ ਤੱਕ ਕੀ ਲੱਗਿਆ ਕੀ ਹੈ ਜੀ? ਆਇਡੈਂਟੀਫਾਈ ਹੋਈ ਕਿਸੇ ਬੰਦੇ ਦੇ?
ਨਹੀਂ, ਆਈਡੈਂਟੀਫਾਈ ਸੀਸੀਟੀਵੀ 'ਚ ਬੰਦੇ ਆ ਰਹੇ ਨੇ, ਪਰ ਆਪਾਂ ਇੱਕ ਸਟੇਟਮੈਂਟ ਲਵਾਂਗੇ। ਜੋ ਵੀ ਪਾਰਟੀ ਇੱਕ ਧੀਰ ਜਿਹੜੀ ਇੰਜੂਰਡ ਹੋਈ ਹੈ, ਉਹ ਹਸਪਤਾਲ 'ਚ ਹੈ, ਉਹਨੂੰ ਆਪਾਂ ਸਟੇਟਮੈਂਟ ਲੈ ਕੇ ਬਾਕੀ ਦੀ ਕਾਨੂੰਨੀ ਕਾਰਵਾਈ ਅਕੋਰਡਿੰਗਲੀ ਆਪਾਂ ਫੋਲੋ ਅਪ ਕਰਾਂਗੇ।
ਕਿੰਨੇ ਜਣੇ ਦਾਖਲ ਹੋਏ ਹਸਪੀਟਲ में?
ਇਹ ਉਹਦੇ ਬਾਅਦ ਹੀ ਜਦੋਂ ਇੰਸੀਡੈਂਟ ਹੋਇਆ, ਉਹ ਸਾਰੀ ਡਿਟੇਲ ਜਿਹੜੀ ਹੈ ਆਪਾਂ ਸ਼ੇਅਰ ਕਰਾਂਗੇ। ਜਦੋਂ ਆਪਾਂ ਨੂੰ ਪੂਰੀ ਡਿਟੇਲ ਸਾਹਮਣੇ ਆਵੇਗੀ ਪੁਲਿਸ ਦੇ ਸਾਹਮਣੇ, ਆਪਾਂ ਪੂਰੀ ਡਿਟੇਲ ਸ਼ੇਅਰ ਕਰਾਂਗੇ।
ਫਿਲਹਾਲ ਕਿੰਨੇ ਲੋਕ ਜ਼ਖਮੀ ਹੋਏ ਨੇ ਜੀ?
ਇਹ ਵੀ ਆਪਾਂ ਅੰਡਰ ਇਨਵੈਸਟੀਗੇਸ਼ਨ ਮੈਟਰ ਹੀ ਹੈ। ਜਦੋਂ ਪੂਰੀ ਐਮਐਲਆਰ ਤੇ ਆਪਾਂ ਰਿਪੋਰਟ ਜੋ ਵੀ ਆਊਗੀ, ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਇਹ ਇਨਫੋਰਮੇਸ਼ਨ ਸੱਚ।
ਕੋਈ ਗੋਲੀ ਚੱਲਣ ਦੀ ਵੀ ਘਟਨਾ ਹੈ ਸਰ ਵਿੱਚ ਜੀ?
ਇਹਦੇ ਗੋਲੀ ਚੱਲਣ ਦੀ ਘਟਨਾ ਨਹੀਂ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ, ਪਰ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ਇੱਕ ਜਿਹੜੀ ਇੱਕ ਪਰਸਨ ਹੈ, ਉਹਦੇ ਹੱਥ 'ਚ ਬੰਦੂਕ ਸੀਸੀਟੀਵੀ 'ਚ ਕਲੀਅਰ ਦਿਖ ਰਹੀ ਹੈ। ਉਹਦੀ ਆਪਾਂ ਇਨਵੈਸਟੀਗੇਸ਼ਨ ਕਰਾਂਗੇ। ਅਗਰ ਗੋਲੀ ਚੱਲਣ ਦੀ ਘਟਨਾ ਹੈ ਤਾਂ ਉਹ ਵੀ ਆਪਾਂ ਬਾਅਦ 'ਚ ਆਪਾਂ ਕਾਨੂੰਨਨ ਕਾਰਵਾਈ ਕਰਾਂਗੇ ਉਹਦੇ ਖਿਲਾਫ।